ਇਸ ਯੁੱਗ ਦੇ ਇਨਸਾਨ ਦੀ ਮਾਨਸਿਕਤਾ ਵੇਖ ਲਓ ਵੀ ਇੱਕ ਬੱਚੇ ਜਿੰਨੀ ਸਮਝ ਨਹੀਂ ਰੱਖਦਾ। ਬੱਚਾ ਵੀ ਉਹਨੋਂ ਸਿਆਣਾ। ਇੱਕ ਬੱਚਾ ਜੇ ਕਿਤੇ ਕਿਸੇ ਭੀੜ ਵਾਲੀ ਜਗ੍ਹਾ ਤੇ, ਕਿਸੇ ਮੇਲੇ ਮੱਸਿਆ 'ਚ ਜਾਂ ਕਿਤੇ ਬੱਸ ਸਟੈਂਡ, ਰੇਲਵੇ ਸਟੇਸ਼ਨ ਤੇ ਆਪਣੇ ਮਾਂ ਪਿਓ ਨੂੰ ਵੱਖਰਾ ਹੋ ਜੇ ਨਾ, ਤੇ ਕਿਤੇ ਦੁਹਾਈਆਂ ਦਿੰਦਾ, ਤਰਲੇ ਲੈਂਦਾ ਉਹਨਾਂ ਨੂੰ ਲੱਭਣ ਵਾਸਤੇ। ਜਿੰਨਾ ਮਰਜ਼ੀ ਉਹਨੂੰ ਕੋਈ ਖਿਡਾਉਣ ਦਾ ਜਾਂ ਚੁੱਪ ਕਰਾਉਣ ਦਾ ਦਿਲਾਸਾ ਦੇਵੇ ਨਾ, ਕਿਉਂਕਿ ਉਹ ਰੋਂਦਾ ਕੁਰਲਾਉਂਦਾ ਵਾ, ਤੇ ਪਰ ਉਹ ਕਿਸੇ ਦੇ ਆਖੇ ਨਹੀਂ ਲੱਗਦਾ, ਕੋਈ ਦਿਲਾਸਾ ਕੰਮ ਨਹੀਂ ਕਰਦਾ। ਉਹਨੂੰ ਕੋਈ ਚੀਜ਼ਾਂ ਖਾਣ ਨੂੰ, ਮਠਿਆਈਆਂ, ਫਲ ਫਰੂਟ ਦਵੇ, ਭਵਾਂ ਕੇ ਪਰਾਂ ਮਾਰਦਾ ਵਾ। ਕੋਈ ਖਿਡੌਣਾ ਉਹਨੂੰ ਚੰਗਾ ਨਹੀਂ ਲੱਗਦਾ, ਵੀ ਧੱਕ ਕੇ ਪਰਾਂ ਕਰ ਦਿੰਦਾ। ਬਸ ਉਹਦਾ ਧਿਆਨ ਹੁੰਦਾ ਵੀ ਮੇਰੇ ਮਾਂ ਪਿਓ ਮਿਲਣ ਬਸ। ਤੇ ਦੂਜੇ ਬੰਨੇ ਮਾਂ ਪਿਓ ਵੀ ਬੜੀ ਉਤਸੁਕਤਾ ਨਾਲ ਉਹਨੂੰ ਲੱਭਦੇ ਫਿਰਦੇ ਆ, ਉੱਧਰ ਵੀ ਬੜੀ ਤੜਪ ਲੱਗੀ ਹੁੰਦੀ ਆ ਵੀ ਸਾਡਾ ਬੱਚਾ ਗਵਾਚ ਗਿਆ। ਦੋਵੇਂ ਬੰਨੇ ਬੜੀ ਖਿੱਚ ਹੁੰਦੀ ਹੈ। ਤੇ ਜਦੋਂ ਫਿਰ ਉਹ ਇੱਕ ਦੂਜੇ ਨੂੰ ਭਾਲ ਲੈਂਦੇ ਆ, ਤੇ ਉਹ ਬੱਚਾ ਜਿਹੜਾ ਕਿਸੇ ਚੀਜ਼ ਨੂੰ ਹੱਥ ਨਹੀਂ ਲਾਉਂਦਾ, ਉਹਨਾਂ ਦੀ ਗੋਦੀ 'ਚ ਬਹਿ ਕੇ ਤੇ ਸਭ ਕੁਝ ਖਾਂਦਾ ਪੀਂਦਾ, ਖਿਡੌਣਿਆਂ ਨਾਲ ਖੇਡਦਾ, ਮਜ਼ੇ ਲੈਂਦਾ ਵਾ। ਤੇ ਦੋਸਤੋ, ਅੱਜ ਕੱਲ੍ਹ ਦੇ ਇਨਸਾਨ ਦੀ, ਮਤਲਬ ਅਸੀਂ ਵੀ ਵਿੱਚ ਹੀ ਹਾਂ, ਹਾਲਤ ਵੇਖ ਲਓ ਵੀ ਪਰਮਾਤਮਾ ਨੇ ਸਾਨੂੰ ਇਹ ਦੁਨੀਆ ਦੇ ਮੇਲੇ ਤੇ ਭੇਜਿਆ ਵਾ। ਜਿਉਂ ਹੀ ਹੋਸ਼ ਸੰਭਾਲੀ ਆ, ਉਹ ਬੱਚਾ ਦੇ ਜੇ 2-4 ਸਾਲਾਂ ਦਾ ਜਿਹੜਾ ਵਾ, ਉਹਨੂੰ ਹੋਸ਼ ਨਹੀਂ ਹੁੰਦੀ, ਫਿਰ ਵੀ ਉਹ ਇੰਨੀ ਸਮਝ ਰੱਖਦਾ ਵਾ ਵੀ ਮੈਨੂੰ ਮਾਂ ਪਿਓ ਜ਼ਿਆਦਾ ਜ਼ਰੂਰੀ, ਬਾਕੀ ਚੀਜ਼ਾਂ ਨੂੰ ਪਰਾਂ ਕਰ ਦਿੰਦਾ। ਅਸੀਂ ਪਰਮਾਤਮਾ ਨੇ ਜੋ ਸਾਨੂੰ ਚੀਜ਼ਾਂ ਦਿੱਤੀਆਂ ਨਾ, ਅਸੀਂ ਉਹਨਾਂ ਦੇ ਵਿੱਚ ਹੀ ਖਚਤ ਹੋ ਕੇ ਰਹਿ ਗਏ ਹਾਂ। ਮੋਹ ਮਾਇਆ ਨਾਲ ਸਾਡਾ ਪਿਆਰ ਬਣ ਗਿਆ, ਪਦਾਰਥਾਂ ਨਾਲ ਸਾਡਾ ਲਗਾਅ ਹੋ ਗਿਆ। ਜ਼ਿਆਦਾ ਤੋਂ ਜ਼ਿਆਦਾ ਪਦਾਰਥ ਅਸੀਂ ਨੇ ਵਰਤੀਏ, ਭੋਗੀਏ ਇਸ ਦੁਨੀਆ ਤੇ। ਤੇ ਜਿਹੜਾ ਦੇਣ ਵਾਲਾ ਉਹਦਾ ਚੇਤਾ ਭੁੱਲ ਗਿਆ। ਦਾਤ ਪਿਆਰੀ ਵਿਸਰਿਆ ਦਾਤਾਰਾ। ਉਹਦੇ ਤੋਂ ਤੇ ਅਸੀਂ ਪੱਕੀ ਉਂਗਲ ਛਡਾ ਲਈ ਆ ਵੀ ਤੂੰ ਜਾ, ਤੇਰੀ ਲੋੜ ਹੀ ਨਹੀਂ। ਬਸ ਸਾਨੂੰ ਪਦਾਰਥ ਹੀ ਚੰਗੇ ਆ। ਉਹਦੇ ਕੋਲ ਹੋਰ ਜੇ ਮੰਗੀਏ ਵੀ ਤੇ ਉਹਦੇ ਨਾਲ ਕੋਈ ਲਿੰਕ ਬਣਦਾ ਤੇ ਉਹ ਪਦਾਰਥਾਂ ਕਰਕੇ ਕਿ ਹੋਰ ਦੇ ਦੇ, ਹੋਰ ਦੇ ਦੇ। ਤੇ ਕਿੱਦਾਂ ਫਿਰ ਇਹ ਸਾਡਾ ਜੀਵਨ ਸਫਲਾ ਹੋਣਾ? ਗੁਰੂ ਅਮਰਦਾਸ ਜੀ ਨੂੰ ਕਿੰਨਾ ਸਮਝਾਉਂਦੇ ਆ ਵੀ ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਤਾਇਆ। ਕਹਿੰਦੇ ਜਿਉਂ ਤੂੰ ਇਹ ਦੁਨੀਆ 'ਚ ਆਇਆ, ਤੇਰੀ ਲਿਵ ਉਹਦੇ ਨਾਲ ਟੁੱਟ ਗਈ ਹੈ, ਤੈਨੂੰ ਤ੍ਰਿਸ਼ਨਾ ਲੱਗ ਗਈ ਮਾਇਆ ਦੀ। ਐਸਾ ਮਾਇਆ ਦਾ ਤੇਰੇ ਤੇ ਜਾਦੂ ਵਰਤਿਆ ਤੇ ਬਸ ਤੂੰ ਇੱਧਰ ਹੀ ਖਚਤ ਹੋਇਆ। ਪਰਮਾਤਮਾ ਤੇਰੇ ਤੋਂ ਵਿਸਰ ਗਿਆ। ਜਿਤ ਹਰ ਵਿਸਰੇ ਮੋਹ ਉਪਜੇ ਭਾਉ ਦੂਜਾ ਲਾਇਆ, ਦੂਜੇ ਬੰਨੇ ਤੂੰ ਲੱਗ ਗਿਆ ਬਸ। ਤੇ ਦੋਸਤੋ, ਇਦਾਂ ਕਿੱਦਾਂ ਗੱਲ ਬਣਨੀ? ਪਰਮਾਤਮਾ ਨੂੰ ਸਾਡੇ ਵੱਲ ਧਿਆਨ ਹੈਗਾ ਉਹਦਾ ਵੀ ਮੇਰੀ ਸ਼ਰਨ ਚ ਆ ਕੇ ਆਪਣਾ ਜੀਵਨ ਸਫਲਾ ਕਰ ਲੈਣ, ਪਰ ਇੱਕ ਤਰਫਾ ਪਿਆਰ ਰਹਿ ਗਿਆ ਬੱਚੇ ਮਾਂ ਪਿਓ ਨੂੰ, ਦੋਵੇਂ ਪਾਸੇ ਨਹੀਂ ਨਾ, ਨਹੀਂ ਤੇ ਮੇਲ ਵੀ ਹੋ ਜੇ। ਇੱਥੇ ਤੇ ਅਸੀਂ ਤੇ ਬਸ ਬਿਲਕੁਲ ਹੀ ਸਾਡੇ ਪਾਸਿਓਂ ਜ਼ੀਰੋ ਆ, ਬਸ ਉਧਰੋਂ ਹੀ ਅੱਧਾ ਲੱਡੂ, ਉਹ ਭਾਵੇਂ ਜਿੰਨਾ ਮਰਜ਼ੀ ਚਾਹੁੰਦਾ। ਅਸੀਂ ਤੁਰੀਏ ਤੇ ਉਹ ਤੇ ਉਸ ਵੇਲੇ ਸਿਰ ਤੇ ਹੱਥ ਰੱਖ ਦਿੰਦਾ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਉਹ ਤੇ ਅੱਗੋਂ ਤਿਆਰ ਆ, ਪਰ ਸਾਡੇ ਵੱਲੋਂ ਹੀ ਢਿੱਲ ਆ, ਕਸਰ ਆ। ਤੇ ਇਦਾਂ ਕਿੱਦਾਂ ਸਾਡਾ ਜੀਵਨ ਸਫਲ ਹੋਊਗਾ?
ਜਿੱਦਣ ਇਹ ਦੁਨੀਆ ਤੋਂ ਜਾਣਾ, ਉਦਣ ਸਾਡੀ ਉਂਗਲ ਕਿਹਨੇ ਫੜਨੀ? ਸਮਾਂ ਰਹਿੰਦਿਆਂ ਲੋੜ ਆ ਵੀ ਅਸੀਂ ਇਹ ਠੀਕ ਹੈ ਪਦਾਰਥ ਵੀ ਭੋਗੋ, ਪਰ ਉਹਦੀ ਗੋਦੀ 'ਚ ਬਹਿ ਕੇ। ਜਿਹੜੇ ਘਰ ਪਰਮਾਤਮਾ ਦਾ ਪ੍ਰਤਾਪ ਵਰਤਦਾ ਨਾ, ਜਿਹੜੇ ਘਰ ਉਹਦਾ ਨਾਮ ਚੱਲਦਾ ਵਾ, ਲੋਕ ਉਹਦੇ ਜਸ ਗਾਉਂਦੇ ਜਿਹੜੇ ਪਰਿਵਾਰ ਦੇ, ਉੱਥੇ ਵੇਖੋ ਖੁਸ਼ੀਆਂ ਖੇੜੇ, ਸਭ ਪਦਾਰਥ, ਕਿਸੇ ਚੀਜ਼ ਦੀ ਘਾਟ ਨਹੀਂ ਰਹਿੰਦੀ। ਉਹਦੀ ਗੋਦੀ 'ਚ ਬਹਿ ਕੇ ਮਜ਼ਾ ਲੈਂਦੇ ਆ।